ਇੱਕ ਖਬਰ ਆ ਰਹੀ ਆ ਬਹੁਤ ਹੀ ਜ਼ਿਆਦਾ ਵੱਡੀ ਕੈਨੇਡਾ ਤੋਂ। ਖਬਰ ਬਹੁਤ ਹੀ ਜ਼ਿਆਦਾ ਵੱਡੀ ਆ, ਪਰ ਖੁਲਾਸੇ ਇਹਦੇ ਵਿੱਚ ਉਹੀ ਨੇ ਜਿਨ੍ਹਾਂ ਦੇ ਬਾਰੇ ਦੇ ਵਿੱਚ ਬਹੁਤ ਸਾਰੇ ਇੰਡੀਅਨ ਲੋਕਾਂ ਨੂੰ, ਬਹੁਤ ਸਾਰੇ ਪੰਜਾਬੀ ਲੋਕਾਂ ਨੂੰ ਪਹਿਲਾਂ ਤੋਂ ਹੀ ਆਈਡੀਆ ਹੋਊਗਾ ਜਾਂ ਫਿਰ ਉਹਨਾਂ ਨੂੰ ਖਦਸ਼ਾ ਹੋਊਗਾ ਕਿ ਅਸਲ ਦੇ ਵਿੱਚ ਕਹਾਣੀ ਇਹੀ ਆ। ਪਰ ਹੁਣ ਹੋਇਆ ਕੀ ਆ, ਫਾਈਨਲੀ ਇਹ ਆਫੀਸ਼ੀਅਲ ਹੋ ਚੁੱਕਿਆ ਤੇ ਆਫੀਸ਼ੀਅਲ ਵੀ ਕਿਵੇਂ ਹੋਇਆ? ਸਭ ਤੋਂ ਆਪਣੇ ਖੁੱਲੇ ਰੂਪ ਦੇ ਵਿੱਚ, ਸਭ ਤੋਂ ਓਪਨਲੀ। ਤੇ ਖਬਰ ਕਿਸ ਚੀਜ਼ ਦੇ ਬਾਰੇ ਚ ਆ? ਇੰਡੀਅਨ ਗਵਰਨਮੈਂਟ ਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਆਪਸ ਦੇ ਸੰਬੰਧਾਂ ਨੂੰ ਲੈ ਕੇ। RCMP, ਮਤਲਬ ਕਿ ਕੈਨੇਡਾ ਦੀ Royal Canadian Mounted Police, ਉਹਨਾਂ ਦੀ ਆਪਣੀ ਇੱਕ ਰਿਪੋਰਟ ਆਈ ਸੀ। ਇਹ ਰਿਪੋਰਟ ਖੁਫੀਆ ਵਾ, ਇਹ ਆਮ ਲੋਕਾਂ ਦੇ ਲਈ ਨਹੀਂ ਹੁੰਦੀ। ਪਰ ਜਿਵੇਂ ਇੰਡੀਆ ਦੇ ਵਿੱਚ ਵੀ ਰਾਈਟ ਟੂ ਇਨਫੋਰਮੇਸ਼ਨ ਐਕਟ ਬਣਿਆ ਵਾ, ਭਾਵੇਂ ਕਿ ਧਰਾਤਲ ਦੇ ਉੱਪਰ ਤੁਹਾਨੂੰ ਕਿੰਨੀ ਕੁ ਇਨਫੋਰਮੇਸ਼ਨ ਮਿਲਦੀ ਆ ਉਹ ਇੱਕ ਵੱਖਰੀ ਕਹਾਣੀ ਆ, ਪਰ ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਵੀ ਹੈਗਾ, ਤੁਸੀਂ ਕਿਸੇ ਵੀ ਇਨਫੋਰਮੇਸ਼ਨ ਨੂੰ ਲੈ ਸਕਦੇ ਹੋ। ਤਾਂ ਗਲੋਬਲ ਨਿਊਜ਼ ਵਾਲਿਆਂ ਨੂੰ ਜਦੋਂ ਹੀ ਇਸ ਚੀਜ਼ ਦੇ ਬਾਰੇ 'ਚ ਪਤਾ ਲੱਗਿਆ ਕਿ RCMP ਵਾਲਿਆਂ ਨੇ ਇੰਡੀਅਨ ਗਵਰਨਮੈਂਟ ਤੇ ਇੱਕ ਇਸ ਤਰ੍ਹਾਂ ਦੇ ਗੈਂਗਸਟਰ, ਜਿਹਦੇ ਪੂਰੇ ਦੇ ਪੂਰੇ ਗਰੁੱਪ ਨੂੰ ਕੈਨੇਡਾ ਦੀ ਗਵਰਨਮੈਂਟ ਪਹਿਲਾਂ ਹੀ ਇੱਕ ਅੱਤਵਾਦੀ ਸੰਗਠਨ ਦਾ ਨਾਮ ਦੇ ਚੁੱਕੀ ਆ, ਇਹਨਾਂ ਦੇ ਆਪਸ ਦੇ ਵਿੱਚ ਲਿੰਕ ਨੇ ਤੇ ਇਹਦੇ ਬਾਰੇ 'ਚ ਇੱਕ ਰਿਪੋਰਟ ਬਣਾਈ ਜਾ ਰਹੀ ਆ, ਤਾਂ ਉਹਦੇ ਉੱਪਰ ਉਹਨਾਂ ਨੇ ਆਪਣੇ ਐਕਟ ਦੀ ਵਰਤੋਂ ਕੀਤੀ ਤੇ ਇਹਦੀ ਪੂਰੀ ਦੀ ਪੂਰੀ ਰਿਪੋਰਟ ਨੂੰ ਲੈ ਲਿਆ। ਤਾਂ ਹੁਣ ਕੀ ਆਇਆ ਇਸ ਪੂਰੀ ਦੀ ਪੂਰੀ ਰਿਪੋਰਟ ਦੇ ਵਿੱਚ? ਸਭ ਤੋਂ ਪਹਿਲਾਂ ਤਾਂ ਮੋਟੀ ਜਿਹੀ ਗੱਲ ਦੱਸ ਦਿੰਨਾ। ਰਿਪੋਰਟ ਦੇ ਵਿੱਚ ਸਿੱਧਾ ਸਿੱਧਾ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਹੋਇਆ ਤੇ ਬਹੁਤ ਜ਼ਿਆਦਾ ਵਾਰ ਲਿਖਿਆ ਹੋਇਆ ਕਿ ਜਿਹੜਾ ਬਿਸ਼ਨੋਈ ਗੈਂਗ ਹੈਗਾ ਤੇ ਲਾਰੈਂਸ ਬਿਸ਼ਨੋਈ ਖੁਦ ਹੈਗਾ, ਉਹ ਹੋਰ ਕਿਸੇ ਦੇ ਲਈ ਨਹੀਂ ਬਲਕਿ ਕਿਹਦੇ ਲਈ ਕੰਮ ਕਰਦਾ ਵਾ? ਇੰਡੀਅਨ ਗਵਰਨਮੈਂਟ ਦੇ ਲਈ। ਮੇਰੇ ਖਿਆਲ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਚਾਹੇ ਕਿਸੇ ਵੀ ਜਗ੍ਹਾ ਦੀ ਕੋਈ ਸਰਕਾਰ ਹੋਵੇ, ਇਸ ਤੋਂ ਵੱਡੀ ਬਦਨਾਮੀ ਦੀ ਖਬਰ ਤੇ ਗੱਲ ਹੋਰ ਕੋਈ ਨਹੀਂ ਹੋ ਸਕਦੀ ਕਿ ਜਦੋਂ ਕਿਸੇ ਗਵਰਨਮੈਂਟ ਨੂੰ ਸਿੱਧਾ ਸਿੱਧਾ ਅਕਿਊਜ਼ ਕੀਤਾ ਗਿਆ ਕਿ ਇੱਕ ਬਹੁਤ ਵੱਡਾ ਅੱਤਵਾਦੀ ਸੰਗਠਨ ਹੈਗਾ ਵਾ ਜਿਹੜਾ ਕਿ ਤੁਹਾਡੇ ਲਈ ਕੰਮ ਕਰ ਰਿਹਾ। ਲਾਰੈਂਸ ਬਿਸ਼ਨੋਈ ਇੱਕ ਇਹੋ ਜਿਹਾ ਨਾਮ ਹੈਗਾ ਜਿਹਨੂੰ ਤਕਰੀਬਨ ਹਰ ਕੋਈ ਇੰਡੀਆ ਦੇ ਵਿੱਚ ਜਾਣਦਾ, ਕਮ ਸੇ ਕਮ ਉੱਤਰੀ ਭਾਰਤ ਦੇ ਵਿੱਚ। ਤੇ ਬਹੁਤ ਹੀ ਜ਼ਿਆਦਾ ਅਫਸੋਸਨਾਕ ਗੱਲ ਹੈਗੀ ਆ ਇਹ। ਸਾਡੇ ਸਮਾਜ ਦੇ ਲੋਕ ਦੇਸ਼ ਭਗਤਾਂ ਨੂੰ ਨਹੀਂ ਜਾਣਦੇ, ਸਾਇੰਸਦਾਨਾਂ ਨੂੰ ਨਹੀਂ ਜਾਣਦੇ, ਬਹੁਤ ਸਾਰੇ ਇਹੋ ਜਿਹੇ ਖਿਡਾਰੀਆਂ ਨੂੰ ਨਹੀਂ ਜਾਣਦੇ ਜਿਨ੍ਹਾਂ ਨੇ ਦੇਸ਼ ਦੇ ਲਈ ਬਹੁਤ ਜ਼ਿਆਦਾ ਕੁਝ ਕੀਤਾ, ਇੰਨੀ ਸਟਰਗਲ ਲਈ, ਤੇ ਅੱਜ ਪੂਰੀ ਤਰ੍ਹਾਂ ਦੇ ਨਾਲ ਗੁਮਨਾਮੀ ਦੀ ਜ਼ਿੰਦਗੀ ਜਿਉ ਰਹੇ ਆ। ਪਰ ਸਾਡੇ ਦੇਸ਼ ਦੇ ਕੱਲੇ-ਕੱਲੇ ਇਨਸਾਨ ਨੂੰ ਲਾਰੈਂਸ ਬਿਸ਼ਨੋਈ ਦਾ ਨਾਮ ਚੰਗੀ ਤਰ੍ਹਾਂ ਪਤਾ ਵਾ। ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਤੇ ਕਿਸ ਤਰ੍ਹਾਂ ਇਹਦੇ ਵਿੱਚ ਵੀ ਲਾਰੈਂਸ ਬਿਸ਼ਨੋਈ ਦਾ ਨਾਮ ਆਇਆ। ਤੇ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਕਿੱਥੇ ਚਲੇ ਜਾਂਦਾ ਵਾ? ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ। ਪੁਲਿਸ ਕਿਵੇਂ ਕੰਮ ਕਰਦੀ ਆ, ਪ੍ਰਸ਼ਾਸਨ ਕਿਵੇਂ ਕੰਮ ਕਰਦਾ, ਆਪਾਂ ਨੂੰ ਚੰਗੀ ਤਰ੍ਹਾਂ ਪਤਾ ਵਾ। ਆਮ ਲੋਕਾਂ ਨੂੰ ਕਿਵੇਂ ਤੰਗ ਕੀਤਾ ਜਾਂਦਾ, ਉਹਨਾਂ ਦੇ ਉੱਪਰ ਝੂਠੇ ਕੇਸ ਪਾਏ ਜਾਂਦੇ ਆ, ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦਾ ਸਹੀ ਕੰਮਕਾਰ ਵੀ ਨਹੀਂ ਕਰਨ ਦਿੱਤਾ ਜਾਂਦਾ। ਪਰ ਇੱਥੇ ਇੱਕ ਗੈਂਗਸਟਰ ਹੈਗਾ ਵਾ ਜਿਹੜਾ ਜੇਲ੍ਹ ਦੇ ਅੰਦਰ ਬੈਠ ਕੇ ਪੂਰੇ ਇੰਡੀਆ ਦੇ ਉੱਪਰ ਉਹਨੇ ਆਪਣਾ ਦਬਦਬਾ ਬਣਾ ਲਿਆ ਕੁਝ ਸਾਲਾਂ ਦੇ ਵਿੱਚ ਹੀ, ਤੇ ਹੁਣ ਉਹ ਆਪਣੇ ਖੰਭ ਫੈਲਾ ਰਿਹਾ ਵਾ ਕੈਨੇਡਾ ਦੇ ਵਿੱਚ ਤੇ ਅੱਗੇ ਹੋਰ ਦੇਸ਼ਾਂ ਦੇ ਵਿੱਚ। ਫੈਲਾ ਨਹੀਂ ਰਿਹਾ, ਉਹ ਫੈਲਾ ਚੁੱਕਿਆ ਵਾ। ਤੇ ਮੇਰੇ ਖਿਆਲ ਦੇ ਵਿੱਚ ਕੋਈ ਇਨਸਾਨ ਜੇ ਇਹਦੇ ਪਿੱਛੇ ਕਿਸੇ ਪੋਲੀਟੀਕਲ ਪਾਰਟੀ ਦਾ ਹੱਥ ਨਹੀਂ ਸਮਝਦਾ ਤਾਂ ਉਹ ਫਿਰ ਬਹੁਤ ਹੀ ਜ਼ਿਆਦਾ ਕੋਈ ਭੋਲਾ ਇਨਸਾਨ ਹੀ ਹੋਊਗਾ।
ਜੇਲ੍ਹ ਦੇ ਵਿੱਚ ਰਹਿ ਕੇ ਇੰਨਾ ਵੱਡਾ ਨੈਟਵਰਕ ਨੂੰ ਚਲਾਉਣਾ, ਇੰਟਰਵਿਊਜ਼ ਦੇਣੀਆਂ, ਬਹੁਤ ਵੱਡੇ ਵੱਡੇ ਟਾਰਗੇਟਸ ਨੂੰ ਹਿੱਟ ਕਰਨਾ, ਇੰਡੀਆ ਦੇ ਸਭ ਤੋਂ ਅਮੀਰ ਲੋਕਾਂ ਨੂੰ ਟਾਰਗੇਟ ਕਰਨਾ, ਉਹਨਾਂ ਤੋਂ ਰੰਗਦਾਰੀਆਂ ਲੈਣੀਆਂ। ਜੇ ਤੁਸੀਂ ਇੰਡੀਅਨ ਸਿਸਟਮ ਨੂੰ, ਇੰਡੀਆ ਦੀ ਪੁਲਿਸ ਕਿਵੇਂ ਕੰਮ ਕਰਦੀ ਆ, ਉਹਨੂੰ 1% ਵੀ ਜਾਣਦੇ ਹੋ, ਤਾਂ ਤੁਸੀਂ ਸਮਝ ਸਕਦੇ ਹੋ ਕਿ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ ਜੇ ਇੰਡੀਆ ਦੀ ਪੁਲਿਸ, ਇੰਡੀਆ ਦੇ ਲੀਡਰ ਨਾ ਚਾਹੁੰਦੇ ਹੋਣ ਤਾਂ। ਤੇ ਇਹੀ ਚੀਜ਼ ਇਸ ਰਿਪੋਰਟ ਦੇ ਵਿੱਚ ਸਾਹਮਣੇ ਆਈ। ਇੱਕ ਬੰਦਾ ਇੱਕ ਜੇਲ੍ਹ ਦੇ ਵਿੱਚ ਬੈਠਾ ਵਾ, ਜੇਲ੍ਹ ਵੀ ਕਿਹੜੀ? ਜੇਲ੍ਹ ਵੀ ਕਿਹੜੀ ਸਟੇਟ ਦੀ? ਜਿਸ ਸਟੇਟ ਤੋਂ ਖੁਦ ਇੰਡੀਆ ਦੇ ਪ੍ਰਧਾਨ ਮੰਤਰੀ ਤੇ ਇੰਡੀਆ ਦੇ ਗ੍ਰਹਿ ਮੰਤਰੀ ਆਉਂਦੇ ਆ। ਹੁਣ ਅਗਲੀ ਚੀਜ਼ ਕੀ ਆ? ਲਾਰੈਂਸ ਬਿਸ਼ਨੋਈ ਦੇ ਉੱਪਰ ਇੰਡੀਆ ਦੀਆਂ ਅਲੱਗ-ਅਲੱਗ ਸਟੇਟ ਦੇ ਵਿੱਚ ਬਹੁਤ ਸਾਰੇ ਮੁਕੱਦਮੇ ਦਰਜ ਆ, ਉਹਦੇ ਅਗੇਂਸਟ ਬਹੁਤ ਸਾਰੇ ਅਦਾਲਤਾਂ ਦੇ ਵਿੱਚ ਕੇਸ ਚੱਲਦੇ ਆ। ਇਹਨਾਂ ਸਾਰੇ ਕੇਸਾਂ ਦੀ ਪੇਸ਼ੀ ਦੇ ਲਈ ਉਹਨੂੰ ਉੱਥੇ ਜਾਣਾ ਪਊਗਾ। ਪਰ ਹੁਣ ਇੱਥੇ ਉਹਨੂੰ ਬਚਾਉਣ ਦੇ ਲਈ ਕੀ ਕੀਤਾ ਗਿਆ ਵਾ ਤੇ ਕਿਹਦੇ ਦੁਆਰਾ ਕੀਤਾ ਗਿਆ ਵਾ? ਇੰਡੀਆ ਦੀ ਹੋਮ ਮਿਨਿਸਟਰੀ ਵੱਲੋਂ। ਤੇ ਹੋਮ ਮਿਨਿਸਟਰੀ ਕਿਹਦੇ ਕੋਲੇ? ਇੰਡੀਆ ਦੇ ਹੋਮ ਮਿਨਿਸਟਰ ਕੋਲੇ, ਮਤਲਬ ਕਿ ਅਮਿਤ ਸ਼ਾਹ ਹੋਣਾਂ ਦੇ ਕੋਲੇ। ਲਾਰੈਂਸ ਬਿਸ਼ਨੋਈ ਨੂੰ ਉਹਦੀਆਂ ਸਾਰੀਆਂ ਦੀਆਂ ਸਾਰੀਆਂ ਪੇਸ਼ੀਆਂ ਭੁਗਤਣ ਦੇ ਲਈ ਕਿਸੇ ਵੀ ਹੋਰ ਅਦਾਲਤ ਦੇ ਵਿੱਚ ਨਾ ਜਾਣਾ ਪਵੇ ਤੇ ਕਿਤੇ ਵੀ ਉਹਦੀ ਜਾਨ ਨੂੰ ਖਤਰਾ ਕਿਤੇ ਨਾ ਬਣ ਜੇ, ਇਸੇ ਲਈ ਇੰਡੀਆ ਦੀ ਹੋਮ ਮਿਨਿਸਟਰੀ ਵੱਲੋਂ ਰੈਸਟ੍ਰਿਕਸ਼ਨਸ ਆਰਡਰ ਜਾਰੀ ਕੀਤੇ ਜਾਂਦੇ ਆ ਇੰਡੀਅਨ ਸਿਵਲ ਪ੍ਰੋਟੈਕਸ਼ਨ ਐਕਟ ਦੀ ਧਾਰਾ 303 ਦੇ ਅੰਡਰ। ਵੈਸੇ ਵੀ ਜੇ ਤੁਸੀਂ YouTube ਤੇ ਕਦੇ ਲਾਰੈਂਸ ਬਿਸ਼ਨੋਈ ਦਾ ਕੋਈ ਵੀਡੀਓ ਦੇਖਿਆ ਹੋਊਗਾ, ਤੇ ਜਿੰਨੀ ਕੁ ਗਿਣਤੀ ਉਹਦੇ ਨਾਲ ਪੁਲਿਸ ਵਾਲਿਆਂ ਦੀ ਹੁੰਦੀ ਆ ਜਾਂ ਹੋਰ ਅਰਧ ਸੈਨਿਕ ਬਲਾਂ ਵਾਲਿਆਂ ਦੀ ਹੁੰਦੀ ਆ, ਤਾਂ ਤੁਹਾਨੂੰ ਲੱਗੂਗਾ ਕਿ ਸ਼ਾਇਦ ਪ੍ਰਧਾਨ ਮੰਤਰੀ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਬੰਦਾ ਇੰਡੀਆ ਦਾ ਇਹੀ ਆ। ਤਾਂ ਕਿਉਂ ਇੰਡੀਆ ਦੀ ਗਵਰਨਮੈਂਟ ਇੰਨੀ ਜ਼ਿਆਦਾ ਪ੍ਰੋਟੈਕਸ਼ਨ ਦਿੰਦੀ ਆ ਉਹਨੂੰ ਤੇ ਕਿਉਂ ਚਾਹੁੰਦੇ ਆ ਕਿ ਉਹ ਸਹੀ ਸਲਾਮਤ ਰਵੇ, ਜਿਉਂਦਾ ਰਵੇ? ਇਹਨਾਂ ਸਾਰੇ ਭੇਤਾਂ ਨੂੰ ਹੀ ਖੋਲ੍ਹ ਕੇ ਰੱਖਦੀ ਆ RCMP ਵਾਲਿਆਂ ਦੀ ਇਹ ਰਿਪੋਰਟ। ਪਰ ਹੁਣ ਗੱਲਾਂ ਇੰਡੀਆ ਦੇ ਆਪਣੇ ਬਾਰਡਰਸ ਤੋਂ ਨਿਕਲ ਕੇ ਬਾਹਰ ਜਾ ਚੁੱਕੀਆਂ ਨੇ। ਪਿਛਲੇ ਕੁਝ ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਬਹੁਤ ਹਾਈ ਪ੍ਰੋਫਾਈਲ ਮਰਡਰਸ ਹੋਏ ਆ, ਜਿਨ੍ਹਾਂ ਦੇ ਵਿੱਚ ਸਿੱਧਾ ਸਿੱਧਾ ਲਿੰਕ ਕਿਹਨਾਂ ਦਾ ਪਹਿਲਾਂ ਆਇਆ ਸੀ? ਇੰਡੀਅਨ ਗਵਰਨਮੈਂਟ ਦਾ, ਤੇ ਉਸ ਤੋਂ ਬਾਅਦ ਨਾਲ ਹੀ ਨਾਮ ਜੁੜ ਜਾਂਦਾ ਵਾ ਲਾਰੈਂਸ ਬਿਸ਼ਨੋਈ ਦਾ। ਤੇ ਲਾਰੈਂਸ ਬਿਸ਼ਨੋਈ ਦੇ ਗੁਜਰਾਤ ਦੀ ਉਸ ਜੇਲ੍ਹ ਦੇ ਵਿੱਚੋਂ ਕਿਸੇ ਵੀ ਜਗ੍ਹਾ ਦੇ ਉੱਪਰ ਪੇਸ਼ੀ ਭੁਗਤਣ ਦੇ ਲਈ ਉਹਨੂੰ ਨਾ ਜਾਣਾ ਪਵੇ, ਇਹਦੇ ਲਈ ਤੀਸਰੀ ਵਾਰ ਰਿਸਟ੍ਰਿਕਸ਼ਨ ਆਰਡਰ ਦਿੱਤਾ ਗਿਆ ਵਾ, ਤੀਸਰੀ ਵਾਰ ਉਹਨੂੰ ਜਾਰੀ ਕੀਤਾ ਗਿਆ ਜਦੋਂ ਜਦੋਂ ਵੀ ਉਹਦੀ ਸੀਮਾ ਖਤਮ ਹੋਈ ਆ। ਇੰਡੀਆ ਦੇ ਆਪਣੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਆਪਣਾ itihas ਵੀ ਕੁਝ ਹੱਦ ਤੱਕ ਸ਼ੇਡੀ ਰਿਹਾ ਵਾ, ਜਦੋਂ ਤੱਕ ਉਹ ਗੁਜਰਾਤ ਦੀ ਲੋਕਲ ਪੋਲਿਟਿਕਸ ਦੇ ਵਿੱਚ ਸਰਗਰਮ ਰਹੇ ਆ। ਗੁਜਰਾਤ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਬਹੁਤ ਸਾਰੇ ਹਾਈ ਪ੍ਰੋਫਾਈਲ ਮਰਡਰ ਹੋਏ ਆ। ਈਵਨ ਬਹੁਤ ਸਾਰੇ ਮਰਡਰ BJP ਦੇ ਆਪਣੇ ਬਹੁਤ ਕੱਦਾਵਰ ਨੇਤਾਵਾਂ ਦੇ ਹੋਏ ਆ, ਜਿਹੜੇ ਕਿ ਸਿੱਧੇ ਸਿੱਧੇ ਅਮਿਤ ਸ਼ਾਹ ਜਾਂ ਨਰਿੰਦਰ ਮੋਦੀ ਹੋਣਾਂ ਦੇ ਕੰਪੀਟੀਟਰ ਕਹੇ ਜਾਂਦੇ ਸੀ। ਇਸ ਤੋਂ ਇਲਾਵਾ ਜੱਜ ਲੋਹੀਆ ਹੋਣਾਂ ਦੀ ਰਹੱਸਮਈ ਮੌਤ ਦੇ ਬਾਰੇ 'ਚ ਤੁਹਾਨੂੰ ਪਤਾ ਹੋਊਗਾ, ਤੇ ਇਸ ਤੋਂ ਇਲਾਵਾ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਕਿ ਹੋਏ ਆ ਉਸ ਟਾਈਮ ਦੇ ਗੁਜਰਾਤ ਤੇ ਰਾਜਸਥਾਨ ਦੇ ਬਹੁਤ ਹੀ ਵੱਡੇ ਵੱਡੇ ਗੈਂਗਸਟਰਾਂ ਦੇ। ਪਰ ਇਹ ਉਹੀ ਗੈਂਗਸਟਰ ਸੀ ਜਿਨ੍ਹਾਂ ਦਾ ਕਦੇ ਨਾ ਕਦੇ ਕਿਸੇ ਨਾ ਕਿਸੇ ਪਾਸਿਓਂ ਜਾ ਕੇ ਲਿੰਕ ਜੁੜਦਾ ਸੀ ਖੁਦ ਅਮਿਤ ਸ਼ਾਹ ਹੋਣਾਂ ਦੇ ਨਾਲ। ਲਾਰੈਂਸ ਬਿਸ਼ਨੋਈ ਸਿਰਫ ਧਰਾਤਲ ਦੇ ਉੱਪਰ ਹੀ ਪਪੂਲਰ ਨਹੀਂ ਹੈਗਾ, ਐਕਟਿਵ ਨਹੀਂ ਹੈਗਾ। ਉਹਦਾ ਪੂਰਾ ਦਾ ਪੂਰਾ ਗੈਂਗ ਸੋਸ਼ਲ ਮੀਡੀਆ ਦੇ ਉੱਪਰ ਨੌਜਵਾਨਾਂ ਨੂੰ ਟਾਰਗੇਟ ਕਰਦਾ। ਹਰੇਕ ਤਰ੍ਹਾਂ ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਇਹਨਾਂ ਨੇ ਆਪਣੇ ਅਕਾਊਂਟਸ ਬਣਾਏ ਹੋਏ ਆ। ਇੱਥੇ ਆਪਣੀ ਪਾਵਰ ਦੀ, ਆਪਣੇ ਹਥਿਆਰਾਂ ਦੀ ਤੇ ਆਪਣੀ ਦੌਲਤ ਦੀ, ਆਪਣੀ ਤਾਕਤ ਦੀ ਖੁੱਲ੍ਹੇਆਮ ਨੁਮਾਇਸ਼ ਕਰਦੇ ਆ। ਤੇ ਇਹਦੇ ਨਾਲ ਹੁੰਦਾ ਕੀ ਆ? ਜਿਹੜਾ ਅਗਲਾ ਯੂਥ ਆ, ਉਹ ਇਹਨਾਂ ਵੱਲ ਅਟਰੈਕਟ ਹੁੰਦਾ। ਹੁਣ ਸੇਮ ਉਹੀ ਕਹਾਣੀ ਹੋ ਰਹੀ ਆ ਕੈਨੇਡਾ ਦੇ ਵਿੱਚ। ਕੈਨੇਡਾ ਦੇ ਵਿੱਚ ਵੀ ਸਟੂਡੈਂਟ ਵੀਜ਼ਾ ਦੇ ਉੱਪਰ ਜਿਹੜੇ ਨੌਜਵਾਨ ਜਾਂਦੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਆਰਥਿਕ ਮੁਸ਼ਕਲਾਂ ਦੇ ਵਿੱਚ ਪੈਂਦੇ ਆ ਜਾਂ ਉਹਨਾਂ ਦਾ ਪੜ੍ਹਾਈ ਦੇ ਵਿੱਚ ਮਨ ਹੁੰਦਾ ਹੀ ਨਹੀਂ। ਉਹ ਸਿਰਫ ਕੈਨੇਡਾ ਗਏ ਸੀ ਕੈਨੇਡਾ ਦੀ PR ਦੇ ਲਾਲਚ ਦੇ ਵਿੱਚ। ਇਹਨਾਂ ਨੂੰ ਲਾਰੈਂਸ ਬਿਸ਼ਨੋਈ ਦਾ ਗਰੁੱਪ ਟਾਰਗੇਟ ਕਰਦਾ ਵਾ, ਇੱਕ ਬਹੁਤ ਸੌਖਾ ਜਿਹਾ ਕੰਮ ਦੇ ਦਿੰਦਾ। ਤੁਹਾਨੂੰ ਪੜ੍ਹਨਾ ਨਹੀਂ ਪੈਣਾ, ਤੁਹਾਨੂੰ ਕਿਸੇ ਜਗ੍ਹਾ 9 to 5 job ਨਹੀਂ ਕਰਨੀ ਪੈਣੀ, ਆਪਣੇ ਹੱਥ ਕਾਲੇ ਨਹੀਂ ਕਰਨੇ ਪੈਣੇ। ਤੁਸੀਂ ਸਾਡੇ ਗਰੁੱਪ ਨੂੰ ਜੁਆਇਨ ਕਰੋ, ਤੁਹਾਨੂੰ ਅਸੀਂ ਟਾਰਗੇਟ ਦਵਾਂਗੇ, ਤੁਸੀਂ ਸਿੰਪਲ ਜਾ ਕੇ ਉਸ ਟਾਰਗੇਟ ਨੂੰ ਹਿੱਟ ਕਰ ਦੇਣਾ ਵਾ। ਇਹੀ ਚੀਜ਼ ਹੋ ਰਹੀ ਆ ਹੁਣ ਕੈਨੇਡਾ ਦੇ ਵਿੱਚ। ਤਾਂ ਇਸੇ ਕਰਕੇ ਲਾਰੈਂਸ ਬਿਸ਼ਨੋਈ ਦਾ ਜਿਹੜਾ ਗਰੁੱਪ ਹੈਗਾ, ਉਹਦੀ ਗਿਣਤੀ ਕੈਨੇਡਾ ਦੇ ਵਿੱਚ ਵੀ ਵੱਧ ਰਹੀ ਆ। ਇੰਡੀਆ ਦੇ ਵਿੱਚ ਕਹਾਣੀ ਥੋੜ੍ਹੀ ਜਿਹੀ ਹੁਣ ਉਲਟੀ ਹੋ ਗਈ। ਪੰਜਾਬ ਦੇ ਵਿੱਚ ਲੋਕ ਲਾਰੈਂਸ ਬਿਸ਼ਨੋਈ ਤੋਂ ਉਲਟ ਹੋ ਰਹੇ ਆ, ਪਰ ਬਾਕੀ ਦੇ ਇੰਡੀਆ ਦੇ ਵਿੱਚ, ਖਾਸ ਕਰਕੇ ਹਰਿਆਣਾ, ਯੂਪੀ, ਰਾਜਸਥਾਨ ਦੇ ਵਿੱਚ ਖਾਸ ਕਰਕੇ ਲਾਰੈਂਸ ਬਿਸ਼ਨੋਈ ਨੂੰ ਈਵਨ ਮੀਡੀਆ ਦੇ ਵਿੱਚ ਪ੍ਰਮੋਟ ਕੀਤਾ ਜਾ ਰਿਹਾ ਵਾ ਬਹੁਤ ਵੱਡੇ ਇੱਕ ਦੇਸ਼ ਭਗਤ ਦੇ ਤੌਰ ਦੇ ਉੱਪਰ ਤੇ ਨਾਲ ਦੀ ਨਾਲ ਹੀ ਇੱਕ ਕੱਟੜ ਹਿੰਦੂ ਹੋਣ ਦੇ ਨਾਤੇ। ਪਰ ਉਹ ਗੱਲ ਵੱਖਰੀ ਆ ਵੀ ਹੁਣ ਤੋਂ ਕੁਝ ਸਾਲ ਪਹਿਲਾਂ ਜਦੋਂ ਲਾਰੈਂਸ ਬਿਸ਼ਨੋਈ ਹਾਲੇ ਇੱਕ ਛੋਟਾ ਨਾਮ ਸੀ, ਜਦੋਂ ਸਰਕਾਰੇ ਦਰਬਾਰੇ ਪਹੁੰਚ ਓਨੀ ਨਹੀਂ ਸੀ, ਤਾਂ ਉਹਨੂੰ ਜਦੋਂ ਹਥਿਆਰਾਂ ਦੀ ਲੋੜ ਪੈਂਦੀ ਸੀ ਤਾਂ ਉਸ ਟਾਈਮ ਦੇ ਉੱਪਰ ਉਹਦੇ ਕਨੈਕਸ਼ਨ ਕਿੰਨਾਂ ਲੋਕਾਂ ਦੇ ਨਾਲ ਸੀਗੇ? ਸਰਹੱਦ ਤੋਂ ਪਾਰ ਗੌਰਮੈਂਟ ਦੇ ਨਾਲ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਸੰਗਠਨਾਂ ਦੇ ਨਾਲ। ਪਰ ਉਹੀ ਲਾਰੈਂਸ ਬਿਸ਼ਨੋਈ ਜਦੋਂ ਹੱਥ ਉਹਦੇ ਸਿੱਧੇ ਗੌਰਮੈਂਟ ਦੇ ਨਾਲ ਜੁੜ ਜਾਂਦੇ ਆ, ਤਾਂ ਉਹਨਾਂ ਹੀ ਖਾਲਿਸਤਾਨੀਆਂ ਨੂੰ ਕੈਨੇਡਾ ਦੇ ਵਿੱਚ ਉਹ ਟਾਰਗੇਟ ਕਰਦਾ ਵਾ। ਤਾਂ ਕਹਾਣੀ ਇਹੀ ਆ ਕਿ ਇਹਨਾਂ ਲੋਕਾਂ ਦੀ ਕੋਈ ਆਈਡੀਓਲੋਜੀ ਨਹੀਂ ਹੁੰਦੀ, ਕੋਈ ਇਹਨਾਂ ਦਾ ਦੋਸਤ ਮਿੱਤਰ ਨਹੀਂ ਹੁੰਦਾ। ਇਹਨਾਂ ਦੇ ਲਈ ਸਿਰਫ ਪੈਸਾ ਤੇ ਤਾਕਤ, ਬਸ ਇਹੀ ਦੋ ਚੀਜ਼ਾਂ ਮੈਟਰ ਕਰਦੀਆਂ ਨੇ। ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਪਹਿਲਾਂ ਇੰਡੀਆ ਦੇ ਕੈਨੇਡਾ ਦੇ ਨਾਲ ਸੰਬੰਧ ਰਾਜਨੀਤਿਕ ਬਹੁਤ ਹੀ ਚੰਗੇ ਹੁੰਦੇ ਆ। ਤਕਰੀਬਨ 8.6 ਬਿਲੀਅਨ ਡਾਲਰ ਦਾ ਆਦਾਨ ਪ੍ਰਦਾਨ ਹੈਗਾ ਵਾ ਜਿਹੜਾ ਇੰਡੀਆ ਵਪਾਰਕ ਰੂਪ ਤੇ ਕੈਨੇਡਾ ਦੇ ਨਾਲ ਕਰਦਾ ਵਾ, ਤੇ ਤਕਰੀਬਨ ਤਕਰੀਬਨ ਬੈਲੈਂਸ ਆ। ਇਹ ਚਾਈਨਾ ਦੇ ਵਾਂਗੂ ਨਹੀਂ ਹੈ, ਅਮਰੀਕਾ ਦੇ ਵਾਂਗੂ ਨਹੀਂ। ਪਰ ਨਿੱਜਰ ਦੇ ਕਤਲ ਤੋਂ ਬਾਅਦ ਤੇ ਜਦੋਂ ਤੋਂ ਬਿਸ਼ਨੋਈ ਦਾ ਨਾਮ ਤੇ ਇੰਡੀਅਨ ਗਵਰਨਮੈਂਟ ਦਾ ਨਾਮ ਸਾਹਮਣੇ ਆਇਆ ਵਾ, ਕਿਉਂਕਿ ਕੋਈ ਵੀ ਗਵਰਨਮੈਂਟ ਨਹੀਂ ਚਾਹੁੰਦੀ ਕਿ ਉਹਨਾਂ ਦੀ ਧਰਤੀ ਦੇ ਉੱਪਰ ਕੋਈ ਦੂਸਰੀ ਸਰਕਾਰ ਆ ਕੇ ਆਪਣੇ ਬੰਦੇ ਭੇਜ ਕੇ ਹਮਲੇ ਕਰੇ, ਉੱਥੋਂ ਦੇ ਲੋਕਾਂ ਨੂੰ ਕਤਲ ਕਰਵਾਵੇ। ਤਾਂ ਰਿਲੇਸ਼ਨ ਹੁਣ ਇੰਡੀਆ ਤੇ ਕੈਨੇਡਾ ਦੇ ਬੁਰੀ ਤਰ੍ਹਾਂ ਖਰਾਬ ਹੋਏ ਆ। ਇੱਕ ਚੀਜ਼ ਹੋਰ, ਕੈਨੇਡਾ ਦੇ ਪਿਛਲੇ ਪ੍ਰਧਾਨ ਮੰਤਰੀ ਹੁੰਦੇ ਆ ਟਰੂਡੋ। ਟਰੂਡੋ ਹੁਣਾਂ ਨੂੰ ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਆ ਕਿ ਉਹ ਖਾਲਿਸਤਾਨੀ ਸਮਰਥਕ ਸੀਗੇ ਕਿਉਂਕਿ ਉਹਨਾਂ ਨੂੰ ਵੋਟਾਂ ਚਾਹੀਦੀਆਂ ਸੀ। ਸਿਰਫ ਇਹੀ ਕਾਰਨ ਆ ਕਿ ਟਰੂਡੋ ਸਿਰਫ ਜਾਣਬੁੱਝ ਕੇ ਰੌਲਾ ਪਾ ਰਹੇ ਆ, ਇੰਡੀਅਨ ਗਵਰਨਮੈਂਟ ਨੂੰ ਅਕਿਊਜ਼ ਕਰ ਰਹੇ ਆ, ਬਿਸ਼ਨੋਈ ਨੂੰ ਅਕਿਊਜ਼ ਕਰ ਰਹੇ ਆ।
ਅਸਲ ਦੇ ਵਿੱਚ ਉਹਨਾਂ ਦੇ ਕੋਲੇ ਕੋਈ ਸਬੂਤ ਨਹੀਂ ਹੈਗਾ। ਇਹ ਚੀਜ਼ਾਂ ਪਹਿਲਾਂ ਕਹੀਆਂ ਜਾਂਦੀਆਂ ਸੀ, ਪਰ ਹੁਣ ਦੇਖੋ ਕੀ ਹੋਇਆ। ਕੈਨੇਡਾ ਦੇ ਵਿੱਚ ਸਰਕਾਰ ਬਦਲਦੀ ਆ, ਪ੍ਰਧਾਨ ਮੰਤਰੀ ਬਦਲ ਜਾਂਦੇ ਆ, ਤੇ ਇਹ ਜਿਹੜੀ ਨਵੀਂ ਰਿਪੋਰਟ ਆਈ ਆ, ਜਿਹਦੇ ਵਿੱਚ ਇੱਕ ਵਾਰ ਫੇਰ ਤੋਂ ਇੰਡੀਅਨ ਗਵਰਨਮੈਂਟ ਤੇ ਬਿਸ਼ਨੋਈ ਦੇ ਸਿੱਧੇ ਸਿੱਧੇ ਆਪਸ ਦੇ ਸੰਬੰਧਾਂ ਦਾ ਖੁਲਾਸਾ ਕੀਤਾ। ਇਹ ਹੁਣ ਟਰੂਡੋ ਹੋਣਾਂ ਦੇ ਟਾਈਮ ਨਹੀਂ ਹੋਇਆ, ਇਹ ਹੋਇਆ ਵਾ ਉੱਥੋਂ ਦੀ ਨਵੀਂ ਸਰਕਾਰ ਦੇ ਚੱਲਦੇ ਹੋਏ। ਇਹ ਪੂਰੀ ਦੀ ਪੂਰੀ ਜਿਹੜੀ ਰਿਪੋਰਟ ਆ, ਇਹ ਕਾਫੀ ਜ਼ਿਆਦਾ ਪੰਨਿਆਂ ਦੇ ਵਿੱਚ ਆ ਤੇ ਬਹੁਤ ਜ਼ਿਆਦਾ ਵਾਰ ਜ਼ਿਕਰ ਕੀਤਾ ਗਿਆ ਵਾ ਇਸ ਸੰਬੰਧ ਦਾ। ਤੇ ਨਾਲ ਦੀ ਨਾਲ ਹੀ ਬਿਸ਼ਨੋਈ ਗਰੁੱਪ ਦੇ ਉੱਪਰ ਬਹੁਤ ਸਾਰੇ ਐਲੀਗੇਸ਼ਨ ਲੱਗੇ ਆ, ਲੋਕਾਂ ਤੋਂ ਰੰਗਦਾਰੀ ਲੈਣ ਦੇ, ਲੋਕਾਂ ਨੂੰ ਕਤਲ ਕਰਵਾਉਣ ਦੇ, ਲੋਕਾਂ ਦੀਆਂ ਸੁਪਾਰੀਆਂ ਲੈਣ ਦੇ, ਡਰਾਉਣ ਦੇ, ਧਮਕਾਉਣ ਦੇ। ਤੇ ਇਹ ਸਾਰੀ ਚੀਜ਼ ਦੇ ਪਿੱਛੇ ਉਹਦਾ ਸਾਥ ਦੇ ਰਹੀ ਹੈ ਖੁਦ ਇੰਡੀਅਨ ਗਵਰਨਮੈਂਟ। ਹੁਣ ਇਹ ਦੇਖਣਾ, ਇਸ ਰਿਪੋਰਟ ਤੋਂ ਬਾਅਦ ਹੁਣ ਇਹ ਦੇਖਣਾ ਬਹੁਤ ਹੀ ਦਿਲਚਸਪ ਹੋਊਗਾ ਕਿ ਇੰਡੀਅਨ ਗਵਰਨਮੈਂਟ ਦੇ ਕੈਨੇਡੀਅਨ ਗਵਰਨਮੈਂਟ ਦੇ ਨਾਲ ਅੱਗੇ ਜਾ ਕੇ ਸੰਬੰਧ ਕਿਵੇਂ ਦੇ ਰਹਿੰਦੇ ਆ। ਹਾਲਾਂ ਤੱਕ ਇੰਡੀਅਨ ਗਵਰਨਮੈਂਟ ਨੇ ਇਸ ਇੰਨੀ ਜ਼ਿਆਦਾ ਵੱਡੀ ਸਨਸਨੀਖੇਜ਼ ਰਿਪੋਰਟ ਦੇ ਉੱਪਰ ਆਪਣੀ ਕੋਈ ਵੀ ਟਿੱਪਣੀ ਨਹੀਂ ਕੀਤੀ, ਕਿਉਂਕਿ ਇੰਡੀਆ ਦੇ ਹੋਰ ਸਾਰੇ ਦੇ ਸਾਰੇ ਨੇਤਾਵਾਂ ਦੀ ਤਰ੍ਹਾਂ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਣ। ਇਹ ਸੀਗੀ ਇਸ ਰਿਪੋਰਟ ਦੀ ਕਹਾਣੀ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਵੱਡੀ ਖਬਰ ਆ। ਪਰ ਹਾਂ, ਇਹ ਕਹਾਣੀ ਉਹ ਵੀ ਆ ਜਿਹਦੇ ਬਾਰੇ ਦੇ ਵਿੱਚ ਬਹੁਤ ਸਾਰੇ ਲੋਕ ਪਹਿਲਾਂ ਤੋਂ ਹੀ ਕਿਆਸ ਅਰਾਈਆਂ ਲਾ ਰਹੇ ਸੀਗੇ, ਦਬੀ ਆਵਾਜ਼ ਦੇ ਵਿੱਚ ਇਸੇ ਤਰ੍ਹਾਂ ਦੇ ਕਨੈਕਸ਼ਨਾਂ ਦੀ ਗੱਲ ਕੀਤੀ ਜਾ ਰਹੀ ਸੀ। ਪਰ ਹੁਣ ਇਸ ਚੀਜ਼ ਦੇ ਬਾਰੇ ਦੇ ਵਿੱਚ ਕੈਨੇਡੀਅਨ ਗਵਰਨਮੈਂਟ ਦੀ ਆਪਣੀ ਪੁਲਿਸ ਦੀ ਖੁਫੀਆ ਰਿਪੋਰਟ ਦੇ ਵਿੱਚ ਗੱਲਬਾਤ ਹੋ ਚੁੱਕੀ ਆ। ਤਾਂ ਫਿਲਹਾਲ ਦੇ ਲਈ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ।